ਮੈਂ ਕਿੱਥੇ ਚੱਲੇਗਾ? ਚੱਲੂੰਗੀ ਨਾਲ ਤੇਰੇ ਵੇ, ਟਿਕਟਾਂ ਦੋ ਲੈ ਲਈ, ਓਏ ਟਿਕਟਾਂ ਦੋ ਲੈ ਲਈ। ਵਾਹ ਵੇ, ਕਿਹਨੂੰ ਦੇਖ ਦੇਖ ਕੇ ਗਾਉਣ- ਗਾਉਣਾ ਤੂੰ ਗਾਣੇ ਜਾਂ ਘੋਟਣਾ ਦੀਂਦਾ? ਜੇ ਕੇਰਾ ਫੇਰ ਤੇ ਨਾ ਟਿਕਟਾਂ ਟੋਟਾ ਤੇ ਕੀ ਤੇਰੇ ਦੂ- ਸਾਰਾ ਕੁਛ ਹੀ ਰਾਹ 'ਚ ਰਹਿ ਜੂ। ਨੀ ਸਿੰਮੋ ਭੈਣ, ਇਹ ਤਾਂ ਮੈਨੂੰ ਐ ਲੱਗਦਾ ਵੀ ਮੇਰੇ ਕਣੀ ਝਾਕ ਕੇ ਜੇ ਗਾਉਂਦਾਗਾ। ਦੇਖਦੇ ਸੀ ਮੇਰੇ ਕਣੀ ਹਜੇ ਵੀ ਨਹੀਂ ਹਟਦਾ। ਫਿਰ ਭੈਣ ਬਣ ਕੇ ਇਹਨੂੰ ਕਹਦੇ ਪਰਾਂ ਝਾਕ ਲੈ, ਇੱਕ ਤਾਂ ਮੈਨੂੰ ਸੰਗ ਲੱਗਦੀ ਐ। ਉਹ ਸਿੰਮੋ, ਮੈਂ ਕਾਹਨੂੰ ਗਾਣੇ ਗਾਉਣਾ ਦੇਖ ਕੇ? ਉਹ ਤਾਂ ਮੈਂ ਊਈਂ ਗਾ ਰਿਹਾ ਸੀ, ਊਈਂ ਬਣ ਕੇ ਦੇਖਦਾ ਕਾਰਨ ਮੈਂ ਗਰੇਵਾਲ। ਮੇਰੀ ਗੱਲ ਸੁਣ, ਰੋਟੀ ਬਣ ਗਈ ਤਾਂ ਦੇ ਦੇ, ਭੁੱਖ ਹੀ ਬਹੁਤ ਲੱਗੀ ਪਈ ਆ। ਬੰਦਿਆਂ ਵਾਂਗੂ ਗੱਲ ਸੁਣ ਲੈ ਮੇਰੀ, ਮੈਂ ਤੈਨੂੰ ਐ ਚੁੱਪ ਚਾਪ ਇੱਕ ਵਾਰੀ ਕਹੂੰਗੀ, ਸੁਣ ਲਈ ਸੁਣ ਲਈ, ਨਹੀਂ ਆਇਆ ਤੇਰੇ ਕਣੀ ਨੂੰ ਘੇਰਨ। ਚੁੱਪ ਕਰਕੇ ਚੱਕ ਕੇ ਮੰਜਾ ਨਾ ਉਹਦਾ ਉਹ ਤੂੜੀ ਵਾਲੇ ਕਮਰੇ ਕਣੀ ਵਗ ਜਾ, ਮੈਂ ਆਪੇ ਲੈ ਕੇ ਆਜੂ ਰੋਟੀ। ਉਹ ਸਿੰਮੋ, ਚੰਗਾ ਦੂਜੇ ਪਾਸੇ ਮੂੰਹ ਕਰ ਲੈਣਾ, ਕਾਹਤੋਂ ਕਰਦੀ ਐ ਤੂੰ ਤਾਂ ਐਵੇਂ ਮੈਨੂੰ ਗਾਣੇ ਵੀ ਨਹੀਂ ਗਾਉਣ ਦਿੰਦੀ। ਚੱਲ ਦੂਜੇ ਪਾਸੇ ਕਰ ਲੈਣਾ ਮੂੰਹ। ਵੇ ਤੂੰ ਆਖੇ ਲੱਗਣਾ ਕਿ ਨਹੀਂ? ਮੈਨੂੰ ਕਾਹਨੂੰ ਗੁੱਸਾ ਚੜਾਈ ਜਾਂਦਾ? ਚੁੱਪ ਕਰਕੇ ਤੁਰ ਜਾ, ਮੈਨੂੰ ਹੁਣ ਬਹੁਤ ਗੁਰਚਨ ਨੇ ਮਿਰਚਾਂ ਸੜੇ ਆਊ ਤੇਰੇ ਸਿਰ 'ਚ।